Welcome ਹੈ, ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਕੱਲ 24 ਸਤੰਬਰ ਨੂੰ ਆਪਾਂ ਕਿਹੜੇ ਕਿਹੜੀਆਂ ਐਕਟੀਵਿਟੀਜ਼ ਕਰਨੀਆਂ ਨੇ ਡਾਟਾ ਐਂਟਰੀ ਦੇ ਵਿੱਚ, ਉਵੇਂ ਪਹਿਲਾਂ ਆਪਾਂ ਆਪਣਾ ਯੂਜ਼ਰ ਆਈਡੀ, ਪਾਸਵਰਡ ਭਰਾਂਗੇ। ਠੀਕ ਹੈ ਜੀ, ਆਪਾਂ ਇੱਥੇ ਆਪਣਾ ਯੂਜ਼ਰ ਆਈਡੀ, ਪਾਸਵਰਡ ਭਰ ਕੇ ਲੌਗਇਨ ਕੀਤਾ। ਸੋ ਕੱਲ੍ਹ ਦੀਆਂ ਜਿਹੜੀਆਂ ਸਾਡੀਆਂ ਐਕਟੀਵਿਟੀਜ਼ ਨੇ, infant and young child feeding practices, ਠੀਕ ਹੈ, ਇਹ ਆਪਣਾ ਕੱਲ੍ਹ ਦਾ ਥੀਮ ਹੈ। ਓਕੇ, ਲੈਵਲ, ਕਿਸ ਲੈਵਲ ਤੇ ਤੁਸੀਂ ਐਕਟੀਵਿਟੀਜ਼ ਪਰਫੋਰਮ ਕਰ ਰਹੇ ਹੋ? ਆਂਗਨਵਾੜੀ ਸੈਂਟਰ ਲੈਵਲ। ਇੱਥੋਂ ਕੋਈ ਵੀ, ਸਪੋਜ਼ ਕਰੋ ਆਪਾਂ ਆਂਗਨਵਾੜੀ ਸੈਂਟਰ ਸਿਲੈਕਟ ਕਰ ਲਿਆ। ਐਕਟੀਵਿਟੀ ਕੀ ਹੈ? ਐਕਟੀਵਿਟੀ ਦੇ ਵਿੱਚ ਉਹੀ ਕਿ ਮਦਰਸ ਨੂੰ ਆਪਾਂ ਨੇ ਕਾਉਂਸਲ ਕਰਨਾ, ਠੀਕ ਹੈ। ਇਹਦੇ ਵਿੱਚ ਆ ਵੀ ਆ ਸਕਦਾ IVCF counselling session for PW and LMS at Anganwadi centre, ਔਰ ਇਹ ਵੀ ਆ ਸਕਦਾ IPCF counselling session for PW LMS at Anganwadi centre। ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਚੀਜ਼ਾਂ ਆਪਾਂ ਅਪਲੋਡ ਕਰਨੀਆਂ ਨੇਗੀਆਂ। ਉਸ ਤੋਂ ਬਾਅਦ ਮੰਥ, ਡੇਟ, ਈਅਰ, ਇੱਥੇ ਹੁਣ ਕੱਲ੍ਹ ਦੀ ਡੇਟ ਸਿਲੈਕਟ ਕਰਕੇ ਇੱਥੇ ਅਪਲੋਡ ਕਰਕੇ ਐਕਟੀਵਿਟੀਜ਼, ਫਿਰ ਇੱਥੇ ਫੋਟੋ ਅਪਲੋਡ ਕਰ ਦੇਣੀ ਹੈ, ਫਿਰ ਇਹਨੂੰ ਸਬਮਿਟ ਕਰ ਦੇਣਾ ਜੀ। Thank you.